ਸਾਡੀ ਪ੍ਰੈਸ ਦੀ ਟੀਮ ਅੱਜ ਚਿੰਤਕੋਟ ਪਹੁੰਚੀ ਹੈ, ਜਿੱਥੇ ਆਓ ਇੱਥੇ ਸਾਡਾ ਗੁਰਦੁਆਰਾ ਸਿੰਘ ਸਭਾ ਅਚਿੰਤਕੋਟ ਦੇਖ ਰਹੇ, ਜਿਹਨੇ ਲੈ ਤਸਵੀਰਾਂ ਦਿਖਾ ਰਹੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜੋ ਆਪਣਾ ਸ਼ੁਭ ਨਾਂ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਦਾਸ ਭਾਈ ਜਸਵੀਰ ਸਿੰਘ, ਗ੍ਰੰਥੀ ਗੁਰਦੁਆਰਾ ਅਚਿੰਤਕੋਟ ਸਿੰਘ ਸਾਹਿਬ ਤੋਂ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ। ਸਾਧ ਸੰਗਤ ਜੀਓ, ਜੋ ਆਪ ਜੀ ਨੂੰ ਪਤਾ ਹੈ ਕਿ ਹੜ੍ਹ ਪੀੜਤ ਪਰਿਵਾਰਾਂ ਦੇ ਵਾਸਤੇ ਜੋ ਬੇਅੰਤ ਬੇਅੰਤ ਸੇਵਾਵਾਂ ਵੱਖ-ਵੱਖ ਸੰਸਥਾਵਾਂ ਦੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੰਤਤਾਈ ਸੰਸਥਾਵਾਂ ਦੇ ਵੱਲੋਂ ਬੇਅੰਤ ਬੇਅੰਤ ਸੇਵਾਵਾਂ ਲੰਗਰਾਂ ਦੀਆਂ ਕੀਤੀਆਂ ਜਾ ਰਹੀਆਂ ਨੇ। ਸੋ ਪਿੰਡ ਅਚਿੰਤਕੋਟ ਦੀਆਂ ਸਿੱਖ ਸੰਗਤਾਂ ਨੇ ਬਹੁਤ ਵੱਡਾ ਉੱਦਮ ਉਪਰਾਲਾ ਕੀਤਾ, ਜੋ ਪਿਛਲੇ ਦਿਨਾਂ ਤੋਂ ਜਦੋਂ ਤੋਂ ਲਾਭ ਗਏ ਜੋ ਹੜ੍ਹ ਪੀੜਤ ਪਰਿਵਾਰ ਤੱਕ ਇਹ ਵੱਡੀ ਆਫਤ ਬਣੀ ਹੈ, ਤਾਂ ਸਾਧ ਸੰਗਤ ਜੀ ਉਦੋਂ ਤੋਂ ਹੀ ਲੈ ਕਰਕੇ ਨਗਰ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦੇ ਕਰਕੇ, ਖਾਸ ਕਰਕੇ ਜੋ ਇਲਾਕੇ ਦੇ ਨਾਮਵਰ ਜੋ ਸਿੰਘ ਹਨ, ਜਿਨ੍ਹਾਂ ਦੇ ਵਿੱਚੋਂ ਬਾਬਾ ਜੀ ਨੈਣੀਤਾਲ ਜੀ ਪਰਿਵਾਰ ਉਹਨਾਂ ਦਾ, ਭਾਈ ਸਤਨਾਮ ਸਿੰਘ ਜੀ ਨੰਬਰਦਾਰ ਸਾਹਿਬ, ਸਵਰਗਵਾਸੀ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਜੀ ਦੋਧੀ ਸਾਹਿਬ, ਇਹ ਪਰਿਵਾਰਾਂ ਨੇ ਮਿਲ ਕਰਕੇ ਸਾਧ ਸੰਗਤ ਜੀ ਬਹੁਤ ਵੱਡੀ ਸੇਵਾ ਜਿਹੜੀ ਹੈ ਉਹ ਕੀਤੀ ਹੈ ਔਰ ਸੰਗਤਾਂ ਨੇ ਪੂਰਨ ਸਹਿਯੋਗ ਦਿੱਤਾ ਹੈ। ਪਿਛਲੇ ਦਿਨੀ ਵੀ ਇਸੇ ਤਰ੍ਹਾਂ ਦਾ ਮੌਸਮ ਬਣਿਆ ਹੋਇਆ ਸੀ ਔਰ ਬਾਰਿਸ਼ ਦੇ ਵਿੱਚ ਹੀ ਬਹੁਤ ਵੱਡਾ ਸੰਗਤਾਂ ਦੇ ਇਕੱਠ ਦੇ ਨਾਲ ਇਹ ਲੰਗਰ ਰਸਤਾਂ ਜਿਹੜੀਆਂ ਹਨ ਤਿਆਰ ਹੋ ਕਰਕੇ ਹੜ੍ਹ ਪੀੜਤ ਪਰਿਵਾਰਾਂ ਤੱਕ ਪਹੁੰਚੀਆਂ। ਸੋ ਅੱਜ ਵੀ ਉਸੇ ਪ੍ਰਕਾਰ ਹੀ ਸਿੱਖ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਕੱਲ੍ਹ ਵੀ ਸੇਵਾਦਾਰਾਂ ਸੰਗਤਾਂ ਦੇ ਵੱਲੋਂ, ਨਗਰ ਦੀਆਂ ਸੰਗਤਾਂ ਦੇ ਵੱਲੋਂ ਚਾਰਾ ਪਸ਼ੂਆਂ ਦੇ ਵਾਸਤੇ ਹੋਰ ਇਤਿਆਦਿਕ ਸੇਵਾਵਾਂ ਕੀਤੀਆਂ ਗਈਆਂ। ਇਸੇ ਤਰ੍ਹਾਂ ਹੀ ਮਿਲ ਕਰਕੇ ਬਹੁਤ ਵੱਡੀ ਸੇਵਾ ਸਮੂਹ ਸੰਗਤ ਕਰ ਰਿਹਾ ਹੈ। ਤੋ ਸਤਿਗੁਰੂ ਜੀ ਬੜਾ ਵੱਡਾ ਉਦਮ ਪਰਿਵਾਰਾਂ ਨੂੰ, ਸੰਗਤਾਂ ਨੂੰ ਦੇ ਰਹੇ ਨੇ ਔਰ ਜਿਨ੍ਹਾਂ ਖਜ਼ਾਨਿਆਂ ਭੰਡਾਰੇ 'ਚ ਸੇਵਕਾਂ ਸੰਗਤਾਂ ਸੇਵਾਵਾਂ ਕਰ ਰਹੀਆਂ, ਸਤਿਗੁਰੂ ਜੀ ਇਹੀ ਅਰਦਾਸ ਕਰਦੇ ਹਾਂ ਸਤਿਗੁਰਾਂ ਦੇ ਪਾਵਨ ਚਰਨਾਂ 'ਚ ਕਿ ਗੁਰੂ ਸਾਹਿਬ ਜੀ ਸਭਨਾਂ ਸੰਗਤਾਂ ਦੇ ਖਜ਼ਾਨੇ ਦਾਨੇ ਭੰਡਾਰੇ ਭਰਪੂਰ ਕਰਨੇ, ਕਿਉਂਕਿ ਸਾਧ ਸੰਗਤ ਜੀ ਜੋ ਵੱਡੀ ਆਫਤ ਆਈ ਹੈ ਇਹਦੇ ਵਿੱਚ ਹੀ ਇਹ ਜੋ ਸੇਵਾ ਹੈ ਨਾ ਤੇ ਸਾਧ ਸੰਗਤ ਜੀ ਬਣਦੀ ਹੈ। ਤੇ ਜੋ ਵੱਡੀ ਲੰਗਰਾਂ ਦੀ ਸੇਵਾ ਜਿਹੜੀ ਹੈ ਵੱਡੇ ਉਪਰਾਲੇ ਤੇ ਸਦਕਾ ਇਹ ਸਿੱਖ ਸੰਗਤਾਂ ਜੋ ਹੈ ਕਰ ਰਹੀਆਂ। ਆਪ ਜੀ ਦੇਖ ਰਹੇ ਹੋ ਕਿ ਇੱਧਰ ਵੀ ਬੀਬੀਆਂ ਮਾਤਾਵਾਂ ਦੇਖੋ ਸਤਿਗੁਰਾਂ ਦੇ ਪਾਵਨ ਕਿਰਪਾ ਦੇ ਸਦਕਾ ਲੰਗਰਾਂ ਦੀਆਂ ਸੇਵਾਵਾਂ ਨਿਭਾ ਰਹੀਆਂ ਨੇ। ਸੋ ਲੰਗਰ ਜਿਹੜਾ ਹੈ ਬਿਲਕੁਲ ਤਿਆਰ ਹੈ, ਸੇਵਾਦਾਰਾਂ ਵੱਲੋਂ ਗੱਡੀਆਂ ਵੀ ਬਿਲਕੁਲ ਤਿਆਰ ਕੀਤੀਆਂ ਗਈਆਂ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਆਪ ਜੀ ਵੱਧ ਚੜ੍ਹ ਕੇ ਹੋਰ ਇਸੇ ਤਰ੍ਹਾਂ ਸੇਵਾਵਾਂ ਦਾ ਸਹਿਯੋਗ ਦਿੰਦੇ ਰਹਿਣਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਹੀ ਜਿਨ੍ਹਾਂ ਪਰਿਵਾਰਾਂ ਨੇ ਅੱਗੇ ਵੱਧ ਕਰਕੇ ਸੇਵਾਵਾਂ ਲਈਆਂ ਨੇ, ਸੋ ਸਤਿਗੁਰੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਤਿੰਨਾਂ ਨੂੰ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਦੇ ਹੋਏ ਆਪਣੀਆਂ ਪਾਵਨ ਸੇਵਾਵਾਂ ਨਿਭਾਉਣ ਦੇ ਬਲ ਉਦਮ ਉਪਰਾਲੇ ਬਖਸ਼ਿਸ਼ ਕਰਦੇ ਰਹਿਣ ਜੀ। ਸੋ ਦਾਸ ਦੀ ਹਾਜ਼ਰੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉੱਥੇ ਲੰਗਰ ਹਾਲ ਸੇਵਾਦਾਰ ਨੇ ਨੈਣੀਤਾਲ ਸੰਤ ਮਹਾਂਪੁਰਸ਼ ਜਿਹੜੇ ਇਸ ਵੇਲੇ ਸੇਵਾ ਨਿਭਾ ਰਹੇ ਨੇ, ਜਿਹਦੇ ਲੈ ਤੁਸੀਂ ਦੇਖ ਰਹੇ ਲੰਗਰ ਹਾਲ ਅਚਿੰਤਕੋਟ ਵਿਖੇ ਸਮੂਹ ਸੰਗਤਾਂ ਨੂੰ ਲੰਗਰ ਪਾਣੀ ਛਕਾਇਆ। ਲੋ ਲੰਗਰ ਤਪ ਰਹੇ ਨੇ ਕਿ ਜੋ ਹੜ੍ਹ ਪੀੜਤ ਪਰਿਵਾਰ।
ਸਿੰਘ ਜੀ।
ਹਾਂਜੀ, ਕਿਹੜਾ ਨਗਰ ਹੈ ਆਪਣਾ ਜੀ?
ਚਿੰਤਕੋਟ ਜੀ।
ਅੱਜ ਕੀ ਕੀ ਤਿਆਰ ਕਰ ਰਹੇ ਜੇ?
ਹਾਂਜੀ, ਦਾਲ ਪ੍ਰਸ਼ਾਦਾ ਜੀ।
ਹਾਂਜੀ।
ਕੜਾਹ ਪ੍ਰਸ਼ਾਦ ਦੀ ਦੇਗ ਜੀ।
ਅੱਛਾ ਜੀ, ਹੋਰ ਕੀ ਕੀ ਹੈ?
ਹੋਰ ਚੌਲ ਜੀ।
ਅੱਛਾ, ਦਿਖਾਓ ਜੀ। ਗੱਲ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੀ ਰਾਹਤ ਸਮੱਗਰੀ ਲੈ ਕੇ ਚੱਲੇ ਆ, ਆਪਣਾ ਸ਼ੁਭ ਨਾਮ ਤੇ ਕਿੱਥੋਂ ਲੈ ਕੇ ਚੱਲੇ ਜੀ?
ਮੇਰਾ ਨਾਮ ਜੀ ਹਰਜੀਤ ਸਿੰਘ, ਪਿੰਡ ਚਿੰਤਕੋਟ। ਜੋ ਕੁਦਰਤੀ ਮਾਰ ਆ ਆਪਣੇ ਪੰਜਾਬ ਤੇ ਥੋੜਾ ਅੱਗੇ ਆਈ ਪੀੜਤਾਂ ਦੀ, ਤੁਹਾਨੂੰ ਪਤਾ ਹੀ ਹੈ ਸਾਰੇ ਕਿੱਦਾਂ ਹਾਲਾਤ ਬਹੁਤ ਮਾੜੇ ਹੋ ਗਏ ਆ। ਨਾ ਕੋਈ ਫਸਲ ਵਾਲੀ, ਨਾ ਕੋਈ ਘਰ, ਨਾ ਕੋਈ ਬਾਹਰ, ਕੁਛ ਨਹੀਂ ਇਸ ਟਾਈਮ ਤੇ ਦੀਦਾ ਨਹੀਂ। ਸਾਰੇ ਘਰਾਂ ਤੋਂ ਬਾਹਰ ਸੜਕਾਂ ਤੇ ਆਏ ਆ। ਉਹਨਾਂ ਵਾਸਤੇ ਸਾਡੇ ਜੋ ਨਗਰ ਦੇ ਭੈਣ ਭਰਾ ਨੇ ਸਾਰੇ ਰਲ ਮਿਲ ਕੇ ਲੰਗਰ ਪਾਣੀ ਤਿਆਰ ਕੀਤਾ। ਦੋ ਵਾਰਾਂ ਪਹਿਲਾਂ ਜਾ ਚੁੱਕੇ ਆ, ਅੱਜ ਤੀਜੀ ਵਾਰ ਆ। ਕੁਛ ਪਰਸੋਂ ਹੀ ਚਾਰ ਪੰਜ ਟਰਾਲੀਆਂ ਤੂੜੀ ਦੀ ਵੀ ਲਾ ਕੇ ਆਏ ਆ। ਵੀ ਆਪਣੇ ਨੂੰ ਜਿੰਨੀ ਵੀ ਆਪਾਂ ਮਦਦ ਕਰ ਸਕਦੇ ਆ ਭੈਣ ਭਰਾ ਦੀ, ਉਨੀ ਕਰਨ ਡਏ ਆ। ਤੇ ਬਾਕੀ ਸਾਰਾ ਹੀ ਪੰਜਾਬ, ਜਿੰਨੀਆਂ ਆਪਣੇ ਸਾਧੂ ਸੰਤ ਆ, ਸਾਰੀਆਂ ਸੰਸਥਾਵਾਂ ਜੋ ਬਾਹਰੋਂ ਮੇਰੇ ਵੀਰ ਐਨ ਆਰ I ਸਾਰੇ ਮਦਦ ਕਰਨ ਡਏ। ਵੱਧ ਤੋਂ ਵੱਧ ਕਲਾਕਾਰ ਵੀਰ ਆ, ਬਹੁਤ ਜ਼ਿਆਦਾ ਸੇਵਾ ਦੇ ਵਿੱਚ ਜੁਟੇ ਹੋਏ ਨੇ।
ਇਹਦੇ ਬਾਰੇ ਕੀ ਕਹਿਣਾ ਜੀ?
ਇਹਨਾਂ ਵਾਸਤੇ ਜੀ ਪਿੰਡ ਦਾ ਬਹੁਤ ਵੱਡਾ ਸਹਿਯੋਗ ਆ ਜੀ। ਤੇ ਜਿੱਦਣ ਤੋਂ ਅਸੀਂ ਮਤਲਬ ਹੜ੍ਹਾਂ ਦਾ ਸੁਣਿਆ, ਉਦਣ ਤੋਂ ਇੱਕ ਦਿਨ ਛੱਡ ਕੇ ਇੱਕ ਦਿਨ ਮਤਲਬ ਸੇਵਾ ਸਾਰਾ ਪਿੰਡ ਸਹਿਯੋਗ ਕਰਕੇ ਮਤਲਬ ਅਸੀਂ ਲੰਗਰ ਪਾਣੀ ਤਿਆਰ ਕਰਕੇ ਉਹਨਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ।
ਲਓ ਜੀ ਬਾਬਾ ਜੀ, ਹੋਰ ਹੁਕਮ। ਹਾਂਜੀ ਮਹਾਰਾਜ ਜੀ, ਅੱਜ ਜਿਹੜਾ ਲੈ ਕੇ ਚੱਲੇ ਜੇ ਹੜ੍ਹ ਪੀੜਤਾਂ ਦੀ ਰਸਦ ਪਾਣੀ, ਤੇ ਸ਼ੁਭ ਨਾਮ ਤੇ ਇਲਾਕਾ ਕਿਹੜਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਭਾਗਾਂ ਵਾਲਿਓ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਵੀ ਜਦੋਂ ਪਹਿਲੋਂ ਤੋਂ ਲਾ ਕੇ ਜਿਨ੍ਹਾਂ ਦੇ ਹੜ੍ਹ ਸੰਬੰਧੀਆਂ, ਜਿਨ੍ਹਾਂ ਦੇ ਪਾਣੀ, ਜਿਨ੍ਹਾਂ ਦੇ ਫਸਲ ਵਾੜੀਆਂ, ਮਾਲ ਡੰਗਰ ਰੁੜ ਗਏ ਨੇ, ਉਹਨਾਂ ਦੇ ਵਾਸਤੇ ਪਿੰਡ ਚਿੰਤਕੋਟ ਦੀ ਸੰਗਤ ਨੇ ਬਹੁਤ ਬਹੁਤ ਉਪਰਾਲਾ ਕੀਤਾ ਹੈ। ਸਾਰੇ ਜਿਹੜੇ ਅੱਜ ਤੋਂ ਲਾ ਕੇ ਰੋਜ਼ ਲੰਗਰ ਸੁੱਕੇ ਚਾਰੇ ਤੱਕ, ਪ੍ਰਸ਼ਾਦੇ ਤੱਕ, ਸੁੱਕੀਆਂ ਰਸਤਾਂ ਤੱਕ ਮਹਾਂਪੁਰਸ਼ਾਂ ਨੇ ਬੜਾ ਉਪਰਾਲਾ ਕੀਤਾ ਹੈ। ਸਾਰੇ ਨਗਰ ਨੇ, ਪਿੰਡ ਚਿੰਤਕੋਟ ਦੀ ਜੋ ਡੇਰਿਆਂ ਤੋਂ ਲਾ ਕੇ ਸਾਰੇ ਵੀਰਾਂ ਨੇ ਵੱਡਾ ਸੰਯੋਗ ਮੈਨੂੰ ਮੇਰੇ ਵੀਰਾਂ ਨੇ, ਸਰਦਾਰ ਸਤਨਾਮ ਸਿੰਘ ਜੀ ਨੰਬਰਦਾਰ, ਜਿਨ੍ਹਾਂ ਦੇ ਪਰਿਵਾਰ ਵੱਲੋਂ ਮੇਰੇ ਵੀਰਾਂ ਨੇ ਆਖਿਆ ਵੀ ਚੜ੍ਹਦੀ ਕਲਾ ਦੀ ਆਵਾਜ਼ ਦਿਓ ਬਾਬਾ ਜੀ। ਸਰਦਾਰ ਕਸ਼ਮੀਰ ਸਿੰਘ ਜੀ ਸਪੁੱਤਰ ਉਹਨਾਂ ਦਾ ਪੀਤੂ ਸਿੰਘ ਜੀ, ਜਿਨ੍ਹਾਂ ਨੇ ਵੀਰਾਂ ਨੇ ਮੇਰਾ ਬੜਾ ਸਹਿਯੋਗ ਦਿੱਤਾ ਹੈ। ਉਹ ਆਪ ਜੀ ਦੇ ਦਾਸ ਨੇ ਵੀ ਬਹੁਤ ਸੰਗਤਾਂ ਦੇ ਚੜ੍ਹਦੀ ਕਲਾ ਕੀਤੀ ਹੈ, ਨਗਰ ਨੇ ਵੀ ਚੜ੍ਹਦੀ ਕਲਾ ਕੀਤੀ ਆ ਬੜੀ।
ਇਸ ਲੰਗਰ ਦੇ ਵਿੱਚ ਸਾਰੇ ਯੋਗਦਾਨ ਬਹੁਤ ਕਿਣਕਾ ਕਿਣਕਾ ਇਕੱਠਾ ਕਰਕੇ ਜਿਹੜਾ ਰੋਜ਼ ਉਪਰਾਲਾ ਮੇਰੇ ਵੀਰਾਂ ਨੇ, ਉਦੋਂ ਵੀ ਬਾਰਿਸ਼ ਇਦਾਂ ਹੀ ਪੈਣ ਡਈ ਸੀ, ਜਿਹੜਾ ਦਾਸ ਨੇ ਲੰਗਰ ਤਿਆਰ ਕਰਕੇ ਗੁਰੂ ਘਰ ਦੀਆਂ ਗੱਡੀਆਂ ਅਮਰ ਸ਼ਹੀਦ ਬਾਬਾ ਨੌ ਸਿੰਘ ਪਿੰਡ ਜਨਮ ਸਥਾਨ ਪਿੰਡ ਚੀਚਾ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਉਪਰਾਲੇ ਦੇ ਨਾਲ ਮੁੱਖ ਸੇਵਾਦਾਰ ਬਾਬਾ ਨੌ ਨਿਹਾਲ ਸਿੰਘ ਜੀ, ਜਿਨ੍ਹਾਂ ਦੇ ਉਪਰਾਲਿਆਂ ਦੇ ਨਾਲ ਗੁਰੂ ਘਰ ਦੀਆਂ ਗੱਡੀਆਂ ਪਹੁੰਚੀਆਂ ਨੇ, ਲੰਗਰ ਖੜਦੀਆਂ ਨੇ, ਸੰਗਤਾਂ ਜਾਣ ਡੀਆਂ ਨੇ, ਲੰਗਰ ਤਿਆਰ ਕੀਤੇ ਨੇ, ਚੌਲਾਂ ਦੀ ਸੇਵਾ ਕੀਤੀ ਆ, ਦਾਲਾਂ ਦੀ ਕੀਤੀ ਆ, ਪ੍ਰਸ਼ਾਦ ਦੀ ਸੇਵਾ ਏ, ਪ੍ਰਸ਼ਾਦੇ ਲੱਥਣ ਡੇ ਮੇਰੀਆਂ ਧੀਆਂ ਲਾਉਣ ਡੀਆਂ, ਸਾਰੇ ਇੱਕ ਮੁੱਠ ਹੋ ਕੇ ਮੇਰੇ ਵੀਰ ਮੇਰੇ ਨਾਲ ਚੱਲਣ ਡੇ ਨੇ। ਸਾਰਿਆਂ ਨੂੰ ਬੇਨਤੀ ਆ ਵੀ ਜਿਨ੍ਹਾਂ ਮੇਰੇ ਵੀਰਾਂ ਨੇ ਜਾਣਾ, ਆਪਣੇ ਸੰਦ ਇੱਥੇ ਗੁਰਦੁਆਰਾ ਸਾਹਿਬ ਲੌਕ ਕਰਕੇ ਆਓ ਤੇ ਗੁਰੂ ਘਰ ਦੀਆਂ ਗੱਡੀਆਂ ਦੇ ਨਾਲ ਚੱਲੋ, ਉੱਥੇ ਲੰਗਰ ਪਹੁੰਚਾ ਕੇ ਆਈਏ, ਸੁੱਕੀਆਂ ਰਸਤਾਂ ਪਹੁੰਚਾ ਕੇ ਆਈਏ। ਸਾਰੇ ਵੀਰਾਂ ਨੂੰ ਬੇਨਤੀ ਆ, ਫਿਲਟਰ ਪਾਣੀ ਤੱਕ, ਬਿਸਕੁਟਾਂ ਤੱਕ, ਚਣਿਆਂ ਤੱਕ ਸੇਵਾ ਜਾਂਦੀ ਆ। ਇੱਕ ਵਾਰੀ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਜਿਹੜੇ ਮਹਾਂਪੁਰਸ਼ ਰੱਬ ਦਾ ਰੂਪ ਹੁੰਦੇ ਨੇ, ਆਹ ਗੱਡੀਆਂ ਲੈ ਕੇ ਚੱਲੀਆਂ ਨੇ। ਅਮਰ ਸ਼ਹੀਦ ਬਾਬਾ ਨੋਧ ਸਿੰਘ ਜੀ, ਜਨਮ ਸਥਾਨ ਪਿੰਡ ਚੀਚਾ ਔਰ ਮੁੱਖ ਸੇਵਾਦਾਰ ਮਹਾਂਪੁਰਸ਼ ਨੌ ਨਿਹਾਲ ਸਿੰਘ ਜੀ, ਮਹਾਂਪੁਰਸ਼ ਬਾਬਾ ਨੌ ਨਿਹਾਲ ਸਿੰਘ ਜੀ ਔਰ ਉਹਨਾਂ ਦੇ ਜਿਹੜੇ ਸੇਵਾਦਾਰ ਨੇ ਨੈਣੀਤਾਲ ਸੰਤ ਮਹਾਂਪੁਰਸ਼ ਔਰ ਆਪਣਾ ਕਾਫਲਾ ਲੈ ਕੇ ਤੁਰ ਪਏ ਨੇ ਜੋ ਹੜ੍ਹ ਪੀੜਤਾਂ ਵਾਸਤੇ ਪਿੰਡ ਚਿੱਤਕੋਟ ਤੋਂ ਚਿੱਤਕੋਟ ਅੰਮ੍ਰਿਤਸਰ। ਪ੍ਰੈਸ ਦੀ ਟੀਮ ਅੱਜ ਚਿੰਤਕੋਟ ਪਹੁੰਚੀ ਆ, ਜਿੱਥੇ ਸਰਪੰਚ ਸਾਹਿਬ ਔਰ ਨੰਬਰਦਾਰ ਸਾਹਿਬ, ਕਾਰ ਸੇਵਾ ਵਾਲੀਆਂ ਸੰਤਾਂ ਦੀਆਂ ਬਾਬਾ ਨੌ ਨਿਹਾਲ ਸਿੰਘ ਜੀ ਜਿਹੜੇ ਆ ਉਹਨਾਂ ਦੇ ਪ੍ਰਮੁੱਖ ਸੇਵਾਦਾਰ ਬਾਬਾ ਨੌ ਨਿਹਾਲ ਸਿੰਘ ਜੀ ਔਰ ਉਹਨਾਂ ਦਾ ਜਿਹੜੇ ਸੰਤ ਕਾਰ ਸੇਵਾ ਵਾਲੇ ਗੱਡੀ ਲੈ ਕੇ ਬਾਬਾ ਨੈਣੀਤਾਲ ਵਾਲੇ ਸੰਤਾਂ ਦੇਖਿਆ ਜਾਵੇ ਸਾਰੇ ਸੰਤਾਂ ਪੁਰਸ਼ਾਂ ਦੀ ਰਵਾਨਗੀ ਹੇਠ ਇਹ ਗੱਡੀ ਦਾ ਕਾਫਲਾ ਅੱਜ ਪਿੰਡ ਚਿੰਤਕੋਟ ਤੋਂ ਤੋਰਿਆ ਜਾ ਰਿਹਾ, ਜਿਹਦੀ ਲੈ ਤਸਵੀਰਾਂ ਅਸੀਂ ਚਿੰਤਕੋਟ ਤੋਂ ਦਿਖਾ ਰਹੇ ਹਾਂ। ਇਹ ਹੜ੍ਹ ਪੀੜਤਾਂ ਨੂੰ ਲੈ ਕੇ ਜਾਂਦੇ ਹੋਏ ਸਮੱਗਰੀ ਪਿੰਡ ਚਿੰਤਕੋਟ ਤੋਂ। ਬੋਲੇ ਸਤਿ ਸ੍ਰੀ ਅਕਾਲ। ਵਾਹਿ ਖਾਲਸਾ ਫਤਿਹ। ਅਜੀ ਤਾਂ ਉੱਤੇ ਰੋਟੀ ਖਾਧੀ ਜਾਏ।